ਲੰਮੇ ਸਮੇਂ ਬਾਅਦ ਮੈਂ ਜਿਵੇਂ ਊੜਾ ਆੜਾ ਫਿਲਮ ਆਈ ਸੀ ਇੱਕ ਵਾਰੀ ਜੱਸੜ ਦੀ, ਉਹ ਪੰਜਾਬੀ ਬੋਲੀ ਤੇ ਸੀ। ਮੈਂ ਉਦੋਂ ਅਪੀਲ ਕੀਤੀ ਸੀ ਤੇ ਮੈਂ ਅੱਜ ਅਪੀਲ ਕਰਦਾ ਕਿ ਆਹ ਫਿਲਮ ਨਾ ਮਿਸ ਕਰ ਜਿਓ ਯਾਰ। ਜਿਹੜੇ ਅੱਜ ਸਾਡੇ ਜਵਾਕ ਮੋਬਾਈਲਾਂ ਦੇ ਚੱਕਰ 'ਚ ਤੁਰੇ ਫਿਰਦੇ ਆ ਜਾਂ ਮੋਬਾਈਲਾਂ ਦੇ ਇੰਨਾ ਗ੍ਰਸਤ ਹੋ ਗਏ, ਉਹਨਾਂ ਦੀ ਮਾਨਸਿਕਤਾ ਇਹੋ ਜਿਹੀ ਬਣਾਤੀ ਮੋਬਾਈਲਾਂ ਨੇ ਕਿ ਮਾਂ-ਬਾਪ ਨੂੰ ਟਿੱਚ ਸਮਝਦੇ ਨੇ। ਤੇ ਕੈਨੇਡਾ ਵਰਗੇ ਮੁਲਕ ਜਿੱਥੇ ਆਪਾਂ ਭੱਜੀ ਜਾਂਦੇ ਆ, ਹਰ ਤੀਜਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੈ। ਉਹ ਡਿਪਰੈਸ਼ਨ, ਉਹ ਜਿਹੜਾ ਸਾਡੇ ਤੇ ਬੋਝ ਦਿਮਾਗ ਤੇ, ਜ਼ਿੰਦਗੀ ਰੁੱਖੀ ਹੋ ਗਈ, ਬੇਜਾਨ ਹੋ ਗਈ, ਕਿਉਂ ਹੋ ਗਈ? ਕਿਉਂਕਿ ਅਸੀਂ ਆਹ ਸਾਰਾ ਕੁਝ ਛੱਡਤਾ। ਇਹ ਜਿਹੜੇ ਰਿਸ਼ਤੇ ਨੇ ਨਾ, ਇਹ ਸਦਾ ਹੀ ਤੁਹਾਨੂੰ ਚਾਅ, ਖੁਸ਼ੀਆਂ ਤੇ ਆਪਣਾਪਣ ਦਿੰਦੇ ਆ। ਸੋ ਉਹਨਾਂ ਰਿਸ਼ਤਿਆਂ ਤੇ ਫਿਲਮ ਹੈ। ਮੈਂ ਬੜੇ ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਲੰਘਿਆ, ਬੜਾ ਵਕਤ ਕੱਟਿਆ। ਸੋ ਜਿਹੜੇ ਸਾਡੇ ਅੱਜ ਵਾਲੇ ਜਵਾਕ ਨੇ, ਮੈਂ ਕਈ ਵਾਰ ਸੋਚਦਾ ਹੁੰਦਾ, ਮੈਂ ਮੇਰੀ ਸਿੰਘਣੀ ਨਾਲ ਗੱਲ ਕਰਦਾ ਹੁੰਦਾ, ਮੈਂ ਜਿਹੜਾ ਸੰਘਰਸ਼ ਮੈਂ ਕੀਤਾ ਜਾਂ ਮੈਂ ਜਿੱਥੋਂ ਉੱਠ ਕੇ ਆਇਆ, ਕੀ ਮੇਰੇ ਜਵਾਕ ਉਹ ਸੰਘਰਸ਼ ਕਰ ਸਕਣਗੇ?
ਜੀ, ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦੇਖ ਕੇ ਆਏ ਤੇ ਪੁੱਛਿਆ ਤੁਹਾਨੂੰ ਕਿਵੇਂ ਲੱਗੀ?
ਫਿਲਮ ਭੈਣੇ ਮੈਂ ਘੱਟ ਦੇਣਾ, ਪਰ ਫਿਲਮ ਕਮਾਲ ਦੀ ਹੈ। ਫਿਲਮਾਂ ਮੈਂ ਰੁਝੇਵਾਂ ਮੇਰਾ ਬਹੁਤ ਆ, ਬਚਪਨ ਤਾਂ ਬੜੇ ਸਕੂਲਾਂ 'ਚੋਂ ਭੱਜ ਕੇ ਅੱਧੀ ਛੁੱਟੀ ਫਿਲਮਾਂ ਦੇਖਦੇ ਰਹੇ ਆ, ਛਿੱਤਰ ਕੁੱਟ ਬਹੁਤ ਖਾਧੀ ਆ ਮਾਸਟਰਾਂ ਤੋਂ, ਪਰ ਹੁਣ ਸਮਾਂ ਹੀ ਇਹੋ ਜਿਹਾ ਕਿਉਂਕਿ ਦਿਨ ਰਾਤ ਤੁਰੇ ਫਿਰਦੇ ਆ। ਪਰ ਲੰਮੇ ਸਮੇਂ ਬਾਅਦ ਮੈਂ ਜਿਵੇਂ ਊੜਾ ਆੜਾ ਫਿਲਮ ਆਈ ਸੀ ਇੱਕ ਵਾਰੀ ਜੱਸੜ ਦੀ, ਉਹ ਪੰਜਾਬੀ ਬੋਲੀ ਤੇ ਸੀ। ਮੈਂ ਉਦੋਂ ਅਪੀਲ ਕੀਤੀ ਸੀ ਤੇ ਮੈਂ ਅੱਜ ਅਪੀਲ ਕਰਦਾ ਕਿ ਆਹ ਫਿਲਮ ਨਾ ਮਿਸ ਕਰ ਜਿਓ ਯਾਰ, ਅਰਦਾਸ ਫਿਲਮ ਨਾ ਮਿਸ ਕਰ ਜਿਓ। ਇਹਦਾ ਤੁਹਾਨੂੰ ਇੱਕ ਨਹੀਂ ਕਈ ਤਰ੍ਹਾਂ ਦੇ ਸੁਨੇਹੇ ਦੇ ਜੂਗੀ ਤੇ ਰਵਾਊਗੀ ਵੀ ਤੁਹਾਨੂੰ ਤੇ ਸੁਨੇਹੇ ਵੀ ਦੇਊਗੀ। ਮੈਂ ਕਿ ਸਾਰੇ ਜਿੰਨੇ ਇੱਥੇ ਬੈਠੇ ਲੋਕ ਸੀ ਦੇਖਣ ਵਾਲੇ, ਕਈ ਵਾਰੀ ਰੋਏ ਹੋਣੇ ਆ। ਔਰ ਇਹ ਫਿਲਮ ਦੇ ਵਿੱਚ ਜਿੱਥੇ ਤੁਹਾਨੂੰ ਤੁਹਾਡੇ ਰਿਸ਼ਤਿਆਂ ਦਾ ਜਿਹੜਾ ਆਪਣਾਪਣ ਹੈ, ਉਹਦੀ ਅਹਿਮੀਅਤ ਕੀ ਆ ਇੱਕ ਜ਼ਿੰਦਗੀ ਦੇ ਵਿੱਚ, ਇੱਕ ਬੱਚੇ ਲਈ ਮਾਂ ਬਾਪ ਜਾਂ ਇੱਕ ਮਾਂ ਬਾਪ ਲਈ ਇੱਕ ਧੀ ਪੁੱਤ ਜਾਂ ਉਹਦੇ ਆਲਾ ਦੁਆਲਾ, ਉਹਦਾ ਸਕੇ ਸੰਬੰਧੀ, ਉਹਦੇ ਰਿਸ਼ਤੇਦਾਰ ਉਹਦੇ ਲਈ ਕੀ ਅਹਿਮੀਅਤ ਰੱਖਦੇ ਨੇ, ਇਹ ਦਿਖਾਇਆ ਗਿਆ, ਜੋ ਕਿ ਅੱਜ ਬਿਲਕੁਲ ਹੀ ਖਤਮ ਹੋ ਚੁੱਕਿਆ। ਬੰਦਾ ਇੰਨਾ ਦੌੜ 'ਚ ਪੈ ਗਿਆ ਕਿ ਉਹਨੂੰ ਨਾ ਮਾਂ ਬਾਪ ਦਾ ਚੇਤਾ ਤੇ ਆਲੇ ਦੁਆਲੇ ਦਾ ਹੋਣਾ ਹੀ ਕੀ ਆ, ਹਨਾ। ਸੋ ਇਹ ਚੀਜ਼ਾਂ ਸਾਨੂੰ ਖੜ੍ਹ ਕੇ ਸੋਚਣ ਦੀ ਲੋੜ ਵੀ ਹੈਗੀ ਅੱਜ। ਤੇ ਜਦੋਂ ਇਹੋ ਜਿਹੀਆਂ ਫਿਲਮਾਂ ਦੇਖਾਂਗੇ, ਨਾਲ ਜਵਾਕ ਲੈ ਕੇ ਆਵਾਂਗੇ, ਜਿਹੜੇ ਅੱਜ ਸਾਡੇ ਜਵਾਕ ਮੋਬਾਈਲਾਂ ਦੇ ਚੱਕਰ 'ਚ ਤੁਰੇ ਫਿਰਦੇ ਆ ਜਾਂ ਮੋਬਾਈਲਾਂ ਦੇ ਇੰਨਾ ਗ੍ਰਸਤ ਹੋ ਗਏ, ਉਹਨਾਂ ਦੀ ਮਾਨਸਿਕਤਾ ਇਹੋ ਜਿਹੀ ਬਣਾਤੀ ਮੋਬਾਈਲਾਂ ਨੇ ਕਿ ਮਾਂ ਬਾਪ ਨੂੰ ਟਿੱਚ ਸਮਝਦੇ ਨੇ। ਕੋਈ ਨੌਜਵਾਨ ਮੁੰਡਾ, ਕੋਈ ਪੰਦਰਾਂ ਵੀਹ ਸਾਲ ਦਾ ਨੌਜਵਾਨ ਘਰੇ ਆਉਂਦਾ ਤੇ ਉਹ ਸਿੱਧਾ ਉਹਦੇ ਹੱਥ 'ਚ ਮੋਬਾਈਲ ਹੁੰਦਾ, ਕਮਰੇ 'ਚ ਵੜ ਜਾਂਦਾ, ਨਾ ਮਾਂ ਦੀ ਸਾਰ ਲੈਣੀ, ਨਾ ਪਿਓ ਨੂੰ ਪੁੱਛਣਾ, ਹੈ ਨਾ। ਤਾਂ ਉਹ ਚੀਜ਼ਾਂ ਸਾਨੂੰ ਤੋੜ ਰਹੀਆਂ ਨੇ। ਜਿਹੜਾ ਆਪਾਂ ਕਹਿੰਦੇ ਨੇ ਅੱਜ, ਮੈਂ ਇੱਕ ਦਿਨ ਅੰਕੜੇ ਪੜ੍ਹ ਰਿਹਾ ਸੀਗਾ ਵੀ ਜਿਹੜਾ ਯੂਰਪ ਹੈ, ਯੂਰਪ ਦੇ ਵਿੱਚ ਹਰ ਤੇਰ੍ਹਵਾਂ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ, ਤੇ ਭਾਰਤ ਦੇ ਵਿੱਚ ਮਤਲਬ ਕਿ ਜਿਹੜਾ ਹੈਗਾ ਗਾ ਦਸਵਾਂ ਬੰਦਾ, ਹਰ ਦਸਵਾਂ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੈ। ਤੇ ਕੈਨੇਡਾ ਵਰਗੇ ਮੁਲਕ ਜਿੱਥੇ ਆਪਾਂ ਭੱਜੀ ਜਾਂਦੇ ਆ, ਹਰ ਤੀਜਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੈ। ਉਹ ਡਿਪਰੈਸ਼ਨ, ਉਹ ਜਿਹੜਾ ਸਾਡੇ ਤੇ ਬੋਝ ਦਿਮਾਗ ਤੇ, ਜ਼ਿੰਦਗੀ ਰੁੱਖੀ ਹੋ ਗਈ, ਬੇਜਾਨ ਹੋ ਗਈ, ਕਿਉਂ ਹੋ ਗਈ? ਕਿਉਂਕਿ ਅਸੀਂ ਆਹ ਸਾਰਾ ਕੁਝ ਛੱਡਤਾ, ਸਾਰੇ ਰਿਸ਼ਤੇ ਨਾਤੇ, ਆਪਣਾਪਣ ਸਾਰਾ ਕੁਝ ਅਸੀਂ ਗਮਾ ਚੁੱਕੇ ਹਾਂ। ਇਹ ਪੈਸਾ, ਇਹ ਪੈਸੇ ਦੀ ਜਿਹੜੀ ਖੁਸ਼ੀ ਹੁੰਦੀ ਹੈ ਨਾ ਭੈਣੇ, ਇਹ ਤਾਂ ਇੱਕ ਵਕਤੀ ਖੁਸ਼ੀ ਹੈ। ਤੁਸੀਂ ਦੇਖੋ ਕਿ ਬੰਦੇ ਨੂੰ ਕੋਈ ਚਾਅ ਹੁੰਦਾ ਵੀ ਮੈਂ ਗੱਡੀ ਲੈ ਕੇ ਆਉਣੀ ਹੈ, ਗੱਡੀ ਲਿਆਂਦੀ ਚਾਅ ਮਰ ਜਾਂਦਾ। ਬੰਦਾ ਸੋਚਦਾ ਮੈਂ ਘਰ ਪਾਉਣਾ, ਘਰ ਪਾ ਲਿਆ, ਚਾਅ ਮਰ ਜਾਂਦਾ। ਬੰਦਾ ਸੋਚਦਾ ਮੈਂ ਵਿਆਹ ਕਰਾਉਣਾ, ਵਿਆਹ ਕਰਾ ਲਿਆ, ਚਾਅ ਮਰ ਜਾਂਦਾ। ਹਾਲਾਂਕਿ ਇਹ ਜਿਹੜੇ ਰਿਸ਼ਤੇ ਨੇ ਨਾ, ਇਹ ਸਦਾ ਹੀ ਤੁਹਾਨੂੰ ਚਾਅ, ਖੁਸ਼ੀਆਂ ਤੇ ਆਪਣਾਪਣ ਦਿੰਦੇ ਆ। ਸੋ ਉਹਨਾਂ ਰਿਸ਼ਤਿਆਂ ਤੇ ਫਿਲਮ ਹੈ, ਕਿਵੇਂ ਸ਼ਰਾਬਾਂ ਘਰ ਉਜਾੜਦੀਆਂ ਨੇ। ਆਪਾਂ ਰੋਜ਼ ਖਬਰਾਂ ਪੜ੍ਹਦੇ ਹਾਂ ਵੀ ਇੰਨੇ ਪਰਿਵਾਰ ਦੇ ਜੀ ਮਰ ਗਏ, ਗੱਡੀ ਥੱਲੇ ਆ ਗਏ, ਜਾਂ ਗੱਡੀ ਟਾਹਲੀ 'ਚ ਵੱਜੀ ਜਾਂ ਟਰੱਕ 'ਚ ਵੱਜੀ। ਉਹ ਵੀ ਸੁਨੇਹਾ, ਰੁੱਖ ਲਾਉਣ ਦਾ ਸੁਨੇਹਾ। ਤਾਂ ਇਹ ਸਾਰੇ ਸੁਨੇਹੇ ਬਾਹਰ ਨੂੰ ਭੱਜੀ ਜਾਂਦੇ ਹਾਂ ਅਸੀਂ ਜ਼ਮੀਨਾਂ ਵੇਚ-ਵੇਚ ਕੇ, ਉਹ ਵੀ ਸੁਨੇਹੇ ਆ। ਸੋ ਬੜੇ ਕਮਾਲ ਦੇ ਸੁਨੇਹੇ ਆ। ਸਮੁੱਚੀ ਇਹਨਾਂ ਦੀ ਟੀਮ ਦਾ ਧੰਨਵਾਦ ਕਿ ਇਹੋ ਜਿਹੀਆਂ ਫਿਲਮਾਂ, ਇਹ ਇਹੋ ਜਿਹੇ ਵਿਸ਼ੇ ਨੂੰ ਚੁਣਿਆ, ਕਿਉਂਕਿ ਅੱਜ ਕੱਲ੍ਹ ਕੋਈ ਇਹੋ ਜਿਹਾ ਵਿਸ਼ੇ ਤੇ ਬਣਾਉਂਦਾ ਨਾ ਯਾਰ, ਪੈਸੇ ਲਾ ਤੇ ਗਾਹਾਂ ਫਿਲਮ ਨਾ ਦੇਖੀ ਕਿਸੇ ਨੇ। ਸਾਡੇ ਲੋਕਾਂ ਨੂੰ ਵੀ ਆਦਤ ਨਾ, ਗੰਦ ਮੰਦ ਅਸੀਂ ਬਹੁਤ ਦੇਖ ਲੈਂਦੇ ਹਾਂ, ਕੋਈ ਇਹੋ ਜਿਹੀਆਂ ਰੀਲਾਂ ਗੰਦੀਆਂ ਮੰਦੀਆਂ ਕੋਈ, ਉਹ ਤਾਂ ਅਸੀਂ ਬਹੁਤ ਦੇਖ ਲਾਂਗੇ, ਪਰ ਜਦੋਂ ਕੋਈ ਚੰਗੇ ਵਿਸ਼ੇ ਤੇ, ਕੋਈ ਇਤਿਹਾਸ ਤੇ ਫਿਲਮ ਬਣਦੀ ਆ, ਮੈਂ ਕਹਿੰਦਾ ਸਰਤਾਜ ਨੇ ਫਿਲਮ ਬਣਾਈ ਸੀ ਬਲੈਕ ਪ੍ਰਿੰਸ, ਉਹ ਪਤਾ ਨਹੀਂ ਹਿੱਟ ਹੋਈ, ਮੈਨੂੰ ਨਹੀਂ ਪਤਾ ਜਾਂ ਨਹੀਂ ਹੋਈ, ਪਰ ਉਹ ਫਿਲਮਾਂ ਸੁਪਰ ਡੁੱਪਰ ਹਿੱਟ ਹੋਣੀਆਂ ਚਾਹੀਦੀਆਂ ਸੀ, ਤਾਂ ਕਿ ਸਾਡੇ ਇਤਿਹਾਸ ਦੇ ਉੱਤੇ ਕਿੰਨਾ ਕੰਮ ਹੋਣ ਵਾਲਾ ਪਿਆ। ਸ਼ੇਰੇ ਪੰਜਾਬ ਦੇ ਉੱਤੇ, ਮਿਸਲ ਕਾਲ ਦੇ ਉੱਤੇ, ਬੋਤਾ ਸਿੰਘ ਗਰਜਾ ਸਿੰਘ, ਸੁੱਖਾ ਸਿੰਘ ਮਹਿਤਾਬ ਸਿੰਘ, ਸਾਡਾ ਇਤਿਹਾਸ ਹੈ ਜਿਹੜਾ, ਉਹ ਕਿਤਾਬਾਂ ਜਦੋਂ ਅਸੀਂ ਪੜ੍ਹਨੋਂ ਹਟ ਗਏ ਤੇ ਸਕੂਲਾਂ 'ਚ ਜਾਂ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹਾਉਣੋਂ ਹਟ ਗਏ, ਉਹ ਇਤਿਹਾਸ ਦੇ ਉੱਤੇ ਜੇ ਸਾਡੇ ਫਿਲਮਾਂ ਬਣਨਗੀਆਂ ਉਹਨਾਂ ਯੋਧਿਆਂ ਤੇ, ਸ਼ਹੀਦਾਂ ਤੇ, ਸੂਰਬੀਰਾਂ ਤੇ, ਤਾਂ ਉਹ ਫਿਲਮਾਂ ਰਾਹੀਂ ਸਾਡੀਆਂ ਜਿਹੜੀਆਂ ਨਸਲਾਂ, ਸਾਡੇ ਜਵਾਕ ਨੇ, ਸਾਡੇ ਇਤਿਹਾਸ ਨਾਲ ਵੀ ਜੁੜਨਗੇ। ਤੇ ਉਹ ਫਿਲਮਾਂ ਤਾਂ ਬਣਨਗੀਆਂ ਜੇ ਅਸੀਂ ਉਹ ਫਿਲਮਾਂ ਹਿੱਟ ਕਰਾਂਗੇ, ਦੇਖਾਂਗੇ, ਜਵਾਕਾਂ ਨੂੰ ਨਾਲ ਰੁਝੇਵੇਂ ਛੱਡ ਕੇ ਇੱਥੇ ਆਵਾਂਗੇ ਸਿਨੇਮੇ ਘਰਾਂ 'ਚ, ਇਹਨਾਂ ਦਾ ਹੌਸਲਾ ਪਊਗਾ ਵੀ ਹਾਂ ਯਾਰ ਸਾਡੀ ਫਿਲਮ ਹਿੱਟ ਹੋ ਗਈ, ਅਸੀਂ ਹੋਰ ਵੀ ਬਣਾ ਕੇ। ਇਹ ਫਿਰ ਸੋਚਦੇ ਵੀ ਇਹ ਫਿਲਮ ਕੋਈ ਦੇਖਣ ਨਹੀਂ ਆਉਂਦਾ, ਆਹ ਕੋਈ ਬਣਾ ਲਓ ਕਮੇਡੀ ਕਮੂਡੀ ਜੀ ਹਾਸੇ ਠੱਠੇ ਜਿਹੇ ਵਾਲੀ, ਉਹ ਦੇਖ ਲੈਂਦੇ ਆ ਲੋਕ। ਲੋਕਾਂ ਦੇ ਬੋਝ ਵੀ ਅਗਲਾ ਨਾ ਚਲੋ ਦੋ ਘੰਟੇ ਸਿਨੇਮੇ ਜਾ ਕੇ ਹਾਸੀ ਆਉਂਦੇ ਆ। ਇਹ ਹਸਾਉਂਦੀ ਹੈ ਵੀ ਫਿਲਮ ਹੈ ਤੇ ਰਵਾਉਂਦੀ ਵੀ ਹੈ ਤੇ ਸਿਖਾਉਂਦੀ ਵੀ ਹੈ। ਸੋ ਜ਼ਰੂਰ ਇਹ ਆਪਣੇ ਬੱਚਿਆਂ ਸਮੇਤ, ਜਵਾਕਾਂ ਸਮੇਤ ਇਹ ਫਿਲਮ ਦੇਖਣ।
ਇੱਕ ਇਸ ਫਿਲਮ 'ਚ ਅਰਦਾਸ ਦੀ ਤਾਕਤ ਦਿਖਾਈ ਗਈ ਹੈ ਨਾ, ਲੋਕ ਕਿੰਨੇ ਚੰਗੇ ਮਾੜੇ ਸਮੇਂ ਗੁਜ਼ਾਰਦੇ ਨੇ, ਤਾਂ ਜਦੋਂ ਤੁਹਾਡੇ ਤੇ ਕਈ ਵਾਰ ਅਜਿਹੇ ਸਮੇਂ ਆਉਂਦੇ ਆ ਨਾ, ਚੰਗੇ ਮਾੜੇ ਹਰ ਵੇਲੇ ਆਉਂਦੇ ਰਹਿੰਦੇ, ਤਾਂ ਤੁਸੀਂ ਕਿਵੇਂ ਡੀਲ ਕਰਦੇ ਹੋ ਉਹਨਾਂ ਚੀਜ਼ਾਂ ਨਾਲ?
ਦੇਖੋ, ਜਿਹੜੇ ਬੰਦੇ ਦਾ ਪਰਮਾਤਮਾ ਤੇ ਵਿਸ਼ਵਾਸ ਹੈ, ਉਹ ਬੰਦਾ ਡੋਲਦਾ ਨਹੀਂ, ਉਹ ਬੰਦਾ ਮਾੜੇ ਸਮਿਆਂ ਨੂੰ ਕੱਟ ਜਾਂਦਾ। ਇਸ ਕਰਕੇ ਜਿਹੜਾ ਸਾਡੇ, ਮੈਂ ਬੜੇ ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਲੰਘਿਆ, ਬੜਾ ਵਕਤ ਕੱਟਿਆ, ਤਾਂ ਪਰਮਾਤਮਾ ਤੇ ਭਰੋਸਾ ਰਿਹਾ। ਸੋ ਜਿਹੜੇ ਸਾਡੇ ਅੱਜ ਵਾਲੇ ਜਵਾਕ ਨੇ, ਮੈਂ ਕਈ ਵਾਰ ਸੋਚਦਾ ਹੁੰਦਾ, ਮੈਂ ਮੇਰੀ ਸਿੰਘਣੀ ਨਾਲ ਗੱਲ ਕਰਦਾ ਹੁੰਦਾ, ਮੈਂ ਜਿਹੜਾ ਸੰਘਰਸ਼ ਮੈਂ ਕੀਤਾ ਜਾਂ ਮੈਂ ਜਿੱਥੋਂ ਉੱਠ ਕੇ ਆਇਆ, ਕੀ ਮੇਰੇ ਜਵਾਕ ਉਹ ਸੰਘਰਸ਼ ਕਰ ਸਕਣਗੇ? ਜੇ ਉਹ ਸੰਘਰਸ਼ ਨਹੀਂ ਕਰ ਸਕਦੇ ਜਾਂ ਉਹ ਸੰਘਰਸ਼ਾਂ ਚੋਂ ਨਹੀਂ ਨਿਕਲ ਕੇ ਆਉਂਦੇ, ਤਾਂ ਉਹ ਮਜ਼ਬੂਤ ਨਹੀਂ ਹੋ ਸਕਦੇ। ਉਹ ਜਦੋਂ ਕਦੇ ਜ਼ਿੰਦਗੀ 'ਚ ਕੋਈ ਉਹੋ ਜਿਹੇ ਇਨਸਾਨ ਤੇ ਵਕਤ ਪੈਂਦਾ ਤਾਂ ਡੋਲ ਜਾਂਦਾ, ਉਹ ਫਿਰ ਕੋਈ ਨਾ ਕੋਈ ਇਹੋ ਜਿਹਾ ਕਦਮ ਚੱਕਦਾ, ਖੁਦਕੁਸ਼ੀ ਕਰਦਾ ਜਾਂ ਕੋਈ ਹੋਰ ਰਾਹ ਨਸ਼ਿਆਂ ਦਾ ਅਪਣਾਉਂਦਾ ਜਾਂ ਹੋਰ ਰਾਹ ਅਖਤਿਆਰ ਕਰ ਲੈਂਦਾ। ਇਸ ਲਈ ਜਿਹੜਾ ਸੰਘਰਸ਼ ਆ, ਤੁਹਾਨੂੰ ਬਚਪਨ ਦੇ ਵਿੱਚ ਜਿਹੜਾ ਬੰਦਾ ਬੱਚਾ ਬਚਪਨ ਤੋਂ ਹੀ ਸੰਘਰਸ਼ ਕਰਨਾ ਸ਼ੁਰੂ ਕਰਦਾ ਜਾਂ ਉਹਨੂੰ ਆ ਜ਼ਿੰਦਗੀ 'ਚ ਹੀ ਆ ਜਾਂਦੀਆਂ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਉਹ ਬੰਦਾ ਵੱਡਾ ਹੋ ਕੇ ਵੀ ਕਾਮਯਾਬ ਇਨਸਾਨ ਬਣਦਾ ਤੇ ਉਹ ਕਦੇ ਡੋਲਦਾ ਨਹੀਂ। ਤੇ ਵੱਡੀ ਗੱਲ ਆ ਵੀ ਤੁਹਾਨੂੰ ਪਰਮਾਤਮਾ ਤੇ ਭਰੋਸਾ ਹਮੇਸ਼ਾ ਚਾਹੀਦਾ। ਮਾੜੇ ਬੁਰੇ ਵਕਤ ਦੇ ਵਿੱਚ ਤੁਸੀਂ ਵਾਹਿਗੁਰੂ ਤੇ ਭਰੋਸਾ ਕਰੋ, ਅਰਦਾਸ ਕਰੋ, ਤੇ ਦੁੱਖ ਬਾਅਦ ਸੁੱਖ ਹੈ, ਰਾਤ ਬਾਅਦ ਦਿਨ ਹੈ। ਇਹ ਇਹ ਤਾਂ ਹੁੰਦਾ ਹੀ ਆ, ਸੂਰਜ ਨੇ ਚੜ੍ਹਨਾ ਹੀ ਹੁੰਦਾ। ਇਹ ਪਰਮਾਤਮਾ ਦੀ ਇੱਕ ਬਣਾਈ ਹੋਈ ਵਿਧੀ ਵਿਧਾਨ ਹੈ ਕਿ ਦੁੱਖ ਸੁੱਖ ਔਖ ਸੌਖ ਚੱਲਦੇ ਰਹਿਣੇ ਜ਼ਿੰਦਗੀ 'ਚ, ਪਰ ਔਖ 'ਚ ਘਬਰਾਉਣਾ ਨਹੀਂ ਚਾਹੀਦਾ ਤੇ ਸੌਖ ਵੇਲੇ ਬਾਹਲੇ ਪੈਰ ਨਹੀਂ ਛੱਡਣੇ ਚਾਹੀਦੇ। ਬਾਹਲਾ ਬੰਦਾ ਸੁੱਖ 'ਚ ਜ਼ਿਆਦੇ ਪੈਰ ਛੱਡ ਦਿੰਦਾ ਤੇ ਦੁੱਖ ਵੇਲੇ ਥੋੜ੍ਹਾ ਜਿਹਾ ਜਮਾਂ ਹੀ ਡਾਵਾਂ ਡੋਲ ਹੋ ਜਾਂਦਾ। ਇਹ ਬਰਾਬਰ ਜੇ ਰਹਿ ਕੇ ਚੱਲੇ ਜਾਓ ਤਾਂ ਜ਼ਿੰਦਗੀ ਬੜੀ ਖੂਬਸੂਰਤ ਹੈ। ਅਸੀਂ ਜ਼ਿੰਦਗੀ ਜਿਉਣਾ ਭੁੱਲ ਗਏ ਭੈਣੇ, ਜ਼ਿੰਦਗੀ ਮਾਣਨਾ ਭੁੱਲ ਗਏ, ਜ਼ਿੰਦਗੀ ਘੜੀਸਦੇ ਹਾਂ, ਕੱਟ ਰਹੇ ਹਾਂ ਵਕਤ ਵੀ ਠੀਕ ਆ, ਲੰਘ ਗਿਆ ਦਿਨ ਠੀਕ ਆ। ਨਹੀਂ, ਜ਼ਿੰਦਗੀ ਬੜੀ ਖੂਬਸੂਰਤ ਆ, ਕਮਾਲ ਹੈ, ਇਹਨੂੰ ਜ਼ਿੰਦਗੀ ਨੂੰ ਜਿਉਣਾ ਸਿੱਖੋ।
ਸਾਨੂੰ ਨਾ ਫਿਲਮ ਦੇਖਦੇ ਦੇਖਦੇ ਕਈ ਵਾਰ ਫੀਲ ਹੁੰਦਾ, ਹਾਲਾਂਕਿ ਸਾਡੀਆਂ ਇੰਟੈਂਸ਼ਨਸ ਹੁੰਦੀਆਂ ਨਹੀਂ, ਅਸੀਂ ਮਾਂ-ਬਾਪ ਨੂੰ ਸਮਾਂ ਪੂਰਾ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਫਿਰ ਵੀ ਸਾਨੂੰ ਫੀਲ ਹੁੰਦਾ ਫਿਲਮ ਦੇਖ ਕੇ ਨਾ ਕਿ ਨਹੀਂ, ਹਲੇ ਵੀ ਘੱਟ ਹੈ ਜਾਂ ਰੁੱਝੇ ਹੋਏ ਆ।
ਸਾਨੂੰ ਇਹ ਮਹਿਸੂਸ ਹੁੰਦਾ ਹੈ ਅਸੀਂ ਆਪਣੇ ਮਾਂ-ਬਾਪ ਨੂੰ ਸਮਾਂ ਨਹੀਂ ਦੇ ਰਹੇ, ਇਹ ਜ਼ਰੂਰੀ ਹੈ। ਬਹੁਤ ਬਹੁਤ ਥੋੜ੍ਹੇ ਇਨਸਾਨ ਤੁਹਾਨੂੰ ਮਿਲਣਗੇ ਜਿਹੜੇ ਆਪਣੇ ਮਾਂ-ਬਾਪ ਨੂੰ ਸਮਾਂ ਦਿੰਦੇ ਆ, ਪਰ ਸਾਨੂੰ ਇਹ ਇਹ ਜਦੋਂ ਅਸੀਂ ਗਮਾ ਲੈਂਦੇ ਹਾਂ ਨਾ, ਮਾਂ-ਬਾਪ ਚਲੇ ਜਾਂਦੇ, ਫਿਰ ਬੰਦਾ ਪਛਤਾਉਂਦਾ ਵੀ ਯਾਰ ਅਸੀਂ ਬੜੀ ਕੀਮਤੀ ਚੀਜ਼ ਗਮਾ ਲਈ ਜਿਹਦੀ ਕੋਈ ਕੀਮਤ ਨਹੀਂ। ਪੈਸਾ ਹੱਥਾਂ ਦੀ ਮੈਲ ਹੈ, ਉਹ ਤੁਹਾਡੇ ਕੋਲੇ ਆ ਜਾਣਾ, ਪਰ ਜਿਹੜੀ ਚੀਜ਼ ਤੁਸੀਂ ਗਮਾ ਲਈ ਉਹਨੇ ਆਉਣਾ ਨਹੀਂ, ਪੈਸੇ ਨਾਲ ਨਹੀਂ ਆਉਣਾ। ਸੋ ਇਹ ਫਿਲਮਾਂ ਸਿਖਾਉਂਦੀਆਂ ਨੇ। ਸੋ ਆਓ ਆਪਣੇ ਜਵਾਕਾਂ ਸਮੇਤ ਤੁਸੀਂ ਤੇਰਾਂ ਤਰੀਕ ਨੂੰ ਦੇਖਣ ਜ਼ਰੂਰ ਆਇਓ।